ਮੈਂ ਕਹਿੰਦਾ ਹੁੰਦਾ ਤੁਹਾਡੀ ਮਾਂ ਬੋਲੀ ਉਹ ਜਿਹੜੀ ਤੁਹਾਡੀ ਰੂਹ ਦੀ ਬੋਲੀ ਆ, ਆਤਮਾ ਦੀ ਬੋਲੀ।
ਸੁਹਾਵੀ ਆਡੀਓ ਬੁੱਕਸ ਇਹ ਤੁਹਾਡਾ ਕਾਰੋਬਾਰ ਹੈ, ਸ਼ੌਕ ਹੈ ਜਾਂ ਕੀ ਹੈ?
ਪਾਗਲਪਣ ਹੈ ਜੀ, ਤੁਹਾਨੂੰ ਸਹੀ ਦੱਸਾਂ।
ਅੱਛਾ, ਠੀਕ ਹੈ ਜੀ। ਕਿੰਨੀਆਂ ਕਿਤਾਬਾਂ ਨੂੰ ਆਡੀਓ ਦਾ ਰੂਪ ਦੇ ਚੁੱਕੇ ਹੋ?
ਕਿਤਾਬਾਂ ਸਾਡੇ ਕੋਲੇ ਕੋਈ ਲਗਭਗ 1000 ਕਿਤਾਬ ਰਿਕਾਰਡ ਹੋਈ ਹੈ।
ਹੁਣ ਤੱਕ ਕਿੰਨੀਆਂ ਐਪ ਦੇ ਉੱਤੇ ਕਿਤਾਬਾਂ ਪੰਜਾਬੀ ਦੀਆਂ ਉਪਲਬਧ ਕਿੰਨੀਆਂ?
ਹਾਂ, ਕੋਈ ਲਗਭਗ 300 ਕਿਤਾਬ ਉਹਦੇ ਉੱਤੇ ਉਪਲਬਧ ਹੈ ਜੀ।
300 ਕਿਤਾਬ।
ਸਾਡੇ ਕੋਲੇ ਇਸ ਵੇਲੇ ਕੋਈ 10,000 ਯੂਜ਼ਰ, ਐਕਟਿਵ ਯੂਜ਼ਰ ਨੇ, ਜਿਵੇਂ ਮੈਨੂੰ ਹਫ਼ਤੇ ਹਫ਼ਤੇ ਰਿਪੋਰਟ ਆਉਂਦੀ ਹੈ।
ਠੀਕ ਹੈ। ਕਿਹੜੀ ਕਿਹੜੀ ਵੰਨਗੀ ਹੈ, ਤਰਜੀਹ ਕਿੱਦਾਂ ਦਿੰਦੇ ਹੋ, ਉਹਦੀ ਚੋਣ ਕਿੱਦਾਂ ਕਰਦੇ ਹੋ ਤੇ ਕੀ ਕੀ ਉਪਲਬਧ ਹੈ?
ਹਾਂਜੀ, ਕਿਤਾਬਾਂ ਸਾਡੇ ਕੋਲੇ ਤਕਰੀਬਨ ਹਰੇਕ ਕੈਟੇਗਰੀ ਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ parmvir singh baath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਅੱਜ ਅਸੀਂ ਮੈਲਬਨ ਸ਼ਹਿਰ ਦੇ ਵਿੱਚ ਹਾਂ ਤੇ ਇੱਥੇ ਇੱਕ ਐਸੀ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜਿਸ ਸ਼ਖਸੀਅਤ ਨੇ ਕਿਤਾਬਾਂ ਦੇ ਨਾਲ ਦੋਸਤੀ ਪਾਈ ਵੀ ਹੈ ਤੇ ਤੁਹਾਡੀ ਦੋਸਤੀ, ਤੁਹਾਡੀ ਰਿਸ਼ਤੇਦਾਰੀ, ਤੁਹਾਡੀ ਸਾਂਝ ਪੁਸਤਕਾਂ ਦੇ ਨਾਲ ਪਾਉਣ ਦਾ ਬੀੜਾ ਵੀ ਉਹਨਾਂ ਨੇ ਚੁੱਕਿਆ ਹੋਇਆ ਤੇ ਉਹਨਾਂ ਦਾ ਨਾਮ ਹੈ ਸਰ mohabbat singh randhawa. ਰੰਧਾਵਾ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸੁਹਾਵੀ ਆਡੀਓ ਬੁੱਕਸ ਨਾਂ ਦਾ ਉਹਨਾਂ ਨੇ ਇੱਕ ਬੀੜਾ ਚੁੱਕਿਆ ਹੋਇਆ। ਤੁਸੀਂ ਕਿਸ ਤਰੀਕੇ ਪੁਸਤਕਾਂ ਦੇ ਨਾਲ ਜੁੜ ਸਕਦੇ ਹੋ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਕਿਉਂ ਇਧਰਲੇ ਪਾਸੇ ਨੂੰ ਤੁਰੇ ਤੇ ਇਹਨਾਂ ਚੀਜ਼ਾਂ ਦੀ ਲੋੜ ਕੀ ਹੈ, ਹਰ ਇੱਕ ਚੀਜ਼ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਨੇ, ਸਿਹਤ ਤਕੜੀ?
ਬਿਲਕੁਲ, ਕਿਰਪਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਮੈਨੂੰ ਸਭ ਤੋਂ ਪਹਿਲਾਂ ਤੇ ਦੱਸਿਓ ਕਿ ਸੁਹਾਵੀ ਆਡੀਓ ਬੁੱਕਸ ਦਾ ਸੁਪਨਾ ਕਿੱਥੋਂ ਆਇਆ ਕਿ ਆਪਾਂ ਆਡੀਓ ਬੁੱਕਸ ਪੰਜਾਬੀ ਕਿਤਾਬਾਂ ਦੀ ਤਿਆਰ ਕਰੀਏ, ਉਹਨੂੰ ਦਰਸ਼ਕਾਂ ਤੱਕ, ਸਰੋਤਿਆਂ ਤੱਕ, ਪਾਠਕਾਂ ਤੱਕ, ਹੁਣ ਕਿਹੜਾ ਸ਼ਬਦ ਉਹਦੇ ਲਈ ਵਰਤੀਏ ਵੀ ਉਹਨਾਂ ਤੱਕ ਜਿਹੜਾ ਆਪਾਂ ਅੱਪੜਦਾ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨੀ, ਇਹ ਜਾਣੀ ਸੁਪਨਾ ਆਇਆ ਕਿੱਥੋਂ?
ਹਾਂਜੀ, ਦੇਖੋ ਇਹਦੇ ਨਾ ਦੋ ਕਾਰਨ ਹੈ।
ਜੀ।
ਇੱਕ ਤਾਂ ਮੈਂ ਖੁਦ ਐਂਡ ਯੂਜ਼ਰ ਸੀਗਾ ਕਿ ਮੈਂ ਖੁਦ ਅੰਗਰੇਜ਼ੀ ਕਿਤਾਬਾਂ ਜਿਹੜੀਆਂ ਸੀ ਉਹ ਆਡੀਓ 'ਚ ਸੁਣਦਾ ਸੀ, ਪੜ੍ਹਦੇ ਸੀ ਕਿਤਾਬਾਂ ਆਪਾਂ ਛੋਟੇ ਹੁੰਦੇ ਆ ਘਰੇ ਕਿਤਾਬਾਂ ਪੜ੍ਹਨ ਦਾ ਰੁਝਾਨ ਸੀਗਾ।
ਠੀਕ ਹੈ। ਹੂੰ ਹੂੰ
ਅਤੇ ਉਦੋਂ ਬਾਅਦ ਜਦੋਂ ਕੰਮ 'ਚ ਤੁਸੀਂ ਬਿਜ਼ੀ ਹੁੰਦੇ ਆ ਜਾਂ ਟੈਕਨੋਲੋਜੀ ਵੀ ਚੇਂਜ ਹੁੰਦੀ ਹੈ ਨਾ, ਅਤੇ ਆਡੀਓ ਜਿਹੜੀ ਆ ਉਹ ਕਨਵੀਨੀਐਂਟ ਬਹੁਤ ਆ ਕਿ ਚੱਲਦੇ ਫਿਰਦੇ, ਤੁਰੇ ਫਿਰਦੇ, ਗੱਡੀ ਚਲਾ ਲਓ, ਤੁਸੀਂ ਸੁਣ ਲਓ।
ਜੀ, ਠੀਕ ਹੈ,
ਅਤੇ ਕਿਉਂਕਿ ਪੰਜਾਬੀ ਦੀਆਂ ਕਿਤਾਬਾਂ ਸੀਗੀਆਂ ਹੀ ਨਹੀਂ, ਅਵੇਲੇਬਲ ਨਹੀਂ ਸੀ, ਕਿਸੇ ਨੇ ਕੀਤੀਆਂ ਨਹੀਂ, ਜੇ ਕੀਤੀਆਂ ਸੀ ਤਾਂ ਬਹੁਤ ਜਾਣੇ ਕਹਿ ਲਓ ਵੀ ਅਨਪ੍ਰੋਫੈਸ਼ਨਲ 'ਤੇ ਹੋਈਆਂ ਸੀ, ਤੁਸੀਂ ਜੁੜਦੇ ਨਹੀਂ ਸੀ ਨਾਲ।
ਠੀਕ ਹੈ।
ਅਤੇ ਤਾਂ ਕਰਕੇ ਫਿਰ ਮੈਨੂੰ ਲੋੜ ਮਹਿਸੂਸ ਹੋਈ ਵੀ ਪੰਜਾਬੀ ਕਿਤਾਬਾਂ ਦੀ ਆਡੀਓ ਕਰਨੀ ਜ਼ਰੂਰੀ ਹੈ।
ਠੀਕ ਹੈ।
ਠੀਕ ਹੈ। ਦੂਜਾ ਕਾਰਨ ਇਹ ਸੀਗਾ ਕਿ ਮੈਨੂੰ ਲੱਗਦਾ ਕਿ ਜਿਹੜੀ ਬੋਲੀ ਹੁੰਦੀ ਹੈ ਨਾ, ਇਹ ਮਾਹੌਲ ਦੀ ਬੋਲੀ ਹੁੰਦੀ ਆ, ਜਿਹਨੂੰ ਅਸੀਂ ਕਹਿੰਦੇ ਨਾ ਮਾਂ ਬੋਲੀ।
ਜੀ।
ਇਹ ਮਾਂ ਬੋਲੀ ਉਹ ਹੁੰਦੀ ਹੈ ਜਿਹੜੀ ਆਲੇ ਦੁਆਲੇ ਸਾਡੇ ਉਹਦੇ ਜਿਹੜੇ ਨੇ ਨਾ ਉਹਦਾ ਮਟੀਰੀਅਲ ਅਵੇਲੇਬਲ ਹੋਵੇ।
ਠੀਕ ਹੈ।
ਹੁਣ ਜਿਵੇਂ Punjab ਦੇ ਵਿੱਚ ਜਿਹੜੇ ਪ੍ਰਵਾਸੀ ਆਉਂਦੇ ਆ, ਉਹਨਾਂ ਦੇ ਨਿਆਣੇ ਪੰਜਾਬੀ ਬੋਲਦੇ ਆ, ਉਹਨਾਂ ਦੀ ਮਾਂ ਬੋਲੀ ਤਾਂ ਪੰਜਾਬੀ ਨਹੀਂ ਹੈ।
ਹੂੰ ਜੀ।
ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਬਾਹਰ ਪੜ੍ਹਦੇ ਆ, ਬਾਹਰ ਜੰਮੇ ਪਲੇ ਨੇ, ਉਹਨਾਂ ਦੇ ਜਿਹੜੇ ਨਿਆਣੇ ਨੇ ਉਹਨਾਂ ਦੀ ਪਹਿਲੀ ਲੈਂਗੁਏਜ ਇੰਗਲਿਸ਼ ਹੈ ਇਸ ਵੇਲੇ, ਪੰਜਾਬੀ ਉਹਨਾਂ ਦੀ ਸੈਕਿੰਡ ਲੈਂਗੁਏਜ ਹੈ।
ਜੀ।
ਮੈਂ ਕਹਿੰਦਾ ਹੁੰਦਾ ਤੁਹਾਡੀ ਮਾਂ ਬੋਲੀ ਉਹ ਜਿਹੜੀ ਤੁਹਾਡੀ ਰੂਹ ਦੀ ਬੋਲੀ ਆ, ਆਤਮਾ ਦੀ ਬੋਲੀ। ਉਹ ਤੋਂ ਭਾਵ ਮੇਰਾ ਕਿ ਜਿਹੜੀ ਤੁਸੀਂ ਅਸੀਂ ਜਦੋਂ ਵੀ ਮੈਂ ਇੰਗਲਿਸ਼, ਮੈਨੂੰ 20 ਸਾਲ ਹੋ ਗਏ ਆਸਟ੍ਰੇਲੀਆ, ਹੁਣ ਤੱਕ ਵੀ ਜਦੋਂ ਆਪਾਂ ਅੰਗਰੇਜ਼ੀ ਬੋਲਦੇ, ਉਸ ਤੋਂ ਪਹਿਲਾਂ ਆਪਾਂ ਆਪਣੇ ਮਨ 'ਚ ਉਹਦੀ ਪੰਜਾਬੀ ਹੁੰਦੀ ਸਾਡੇ, ਉਹਨੂੰ ਫਿਰ ਆਪਾਂ ਇੰਗਲਿਸ਼ ਬਣਾਉਂਦੇ ਆ, ਹਨਾ।
ਠੀਕ ਹੈ, ਬਿਲਕੁਲ ਠੀਕ ਹੈ। ਗੰਢ ਬੰਨ੍ਹ ਕੇ ਖੋਲ੍ਹਦੇ ਆ
ਹਾਂਜੀ, ਉਹ ਜਿਹੜੀ ਅਸਲੀ ਗੰਢ ਹੈ ਨਾ, ਜਿਹਦੇ ਨਾਲ ਸਾਡੀ ਜਿਹੜੀ ਕੌਨਸ਼ੀਅਸ ਸੋਚਦੀ ਆ, ਉਹ ਸਾਡੀ ਮਾਂ ਬੋਲੀ ਹੈ।
ਜੀ। ਠੀਕ ਹੈ,
ਤਾਂ ਉਹ ਕੌਨਸ਼ੀਅਸ ਉਹ ਲੈਂਗੁਏਜ ਲਰਨ ਕਰਦੀ ਜਿਹੜਾ ਆਲਾ ਦੁਆਲਾ ਹੋਵੇ।
ਠੀਕ ਹੈ,
ਠੀਕ ਹੈ, ਹਾਂ, ਸਾਨੂੰ ਜਨਮ ਦੇਣ ਵਾਲੀ ਮਾਤਾ ਦਾ ਵੀ ਹੱਥ ਹੁੰਦਾ ਵਾ, ਪਰ ਉਦੋਂ ਵੱਧ ਪ੍ਰਭਾਵ ਜਿਹੜਾ ਉਹ ਆਲੇ ਦੁਆਲੇ ਦਾ ਪੈਂਦਾ।
ਬਿਲਕੁਲ ਠੀਕ ਹੈ,
ਸੋ ਇਸ ਤਰੀਕੇ ਦੇ ਨਾਲ ਜੇ ਹੁਣ ਸਾਡੇ ਬੱਚੇ ਇੰਗਲਿਸ਼ ਬੋਲਦੇ ਆ, ਉਹਦਾ ਕਾਰਨ ਇਹੀ ਹੈ ਕਿ ਟੀਵੀ 'ਤੇ ਵੀ ਇੰਗਲਿਸ਼ ਹੈ, ਜੋ ਉਹਨਾਂ ਨੇ ਲਿਟਰੇਚਰ ਪੜ੍ਹਨਾ ਸੁਣਨਾ ਉਹ ਵੀ ਇੰਗਲਿਸ਼, ਸਕੂਲ ਵੀ ਇੰਗਲਿਸ਼, ਘਰੇ ਅਸੀਂ ਚਾਹੇ ਪੰਜਾਬੀ ਬੋਲੀ ਜਾਂਦੇ ਹਾਂ, ਪਰ ਸਟਿਲ ਉਹਨਾਂ ਨੂੰ ਇੰਗਲਿਸ਼ ਐਫਰਟਲੈਸਲੀ ਆ ਜਾਂਦੀ ਆ।
ਬਿਲਕੁਲ ਠੀਕ ਹੈ।
ਪੰਜਾਬੀ ਬੋਲਣ ਲੱਗਿਆ ਤੁਸੀਂ ਦੱਸ ਕੇ ਵੇਖ ਸਕੇ ਲੱਗ ਜਾਂਦਾ ਅੰਦਾਜ਼ਾ ਵੀ ਇਹਨਾਂ ਦਾ ਜ਼ੋਰ ਲੱਗਣ ਡਿਆ ਪੰਜਾਬੀ ਬੋਲਣ ਦੀ, ਹਿੰਮਤ ਮਾਰਨੀ ਪੈਂਦੀ।
ਹੂੰ ਹੂੰ ਵੀ ਹਿੰਮਤ ਮਾਰਨੀ ਪੈਂਦੀ ਹੈ।
ਇਸ ਕਰਕੇ ਮੈਨੂੰ ਲੱਗਦਾ ਵੀ ਇਹ ਇੱਕ ਜੇ ਆਡੀਓ ਕਿਤਾਬਾਂ ਨੇ, ਇਹ ਜ਼ਰੂਰੀ ਸੀਗੀਆਂ ਵੀ ਅਸੀਂ ਉਸ ਮਾਹੌਲ ਦੇ ਵਿੱਚ ਪੰਜਾਬੀ ਘੋਲੀਏ ਉਹਨਾਂ ਦੇ ਆਲੇ ਦੁਆਲੇ।
ਬਿਲਕੁਲ ਠੀਕ। ਰੰਧਾਵਾ ਸਾਹਿਬ, ਮੈਨੂੰ ਇੱਕ ਚੀਜ਼ ਦੱਸਿਓ ਕਿ ਸੁਹਾਵੀ ਆਡੀਓ ਬੁੱਕਸ ਇਹ ਤੁਹਾਡਾ ਕਾਰੋਬਾਰ ਹੈ, ਸ਼ੌਕ ਹੈ ਜਾਂ ਕੀ ਹੈ?
ਪਾਗਲਪਣ ਹੈ ਜੀ, ਤੁਹਾਨੂੰ ਸਹੀ ਦੱਸਾਂ ਜੇ ਸਹੀ ਉੱਤਰ ਹੋਵੇ, ਕਿਉਂਕਿ ਇਹਦੀ ਜ਼ਰੂਰਤ ਸੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਪਹਿਲੀ ਗੱਲ ਤਾਂ ਬਹੁਤ ਜ਼ਰੂਰੀ ਸੀਗਾ ਇਹ ਕਰਨਾ, ਅਤੇ ਉਹ ਜਿਵੇਂ ਕਹਿੰਦੇ ਆ ਵੀ be the change you want to see in the world, ਖੁਦ ਹੀ ਉਹ ਤੁਸੀਂ ਰਾਹ ਪੈ ਜਾਓ।
ਹੂੰ ਹੂੰ ਜੀ
ਅਤੇ ਕਾਰੋਬਾਰ ਨਹੀਂ ਹੈ ਇਹ, ਨਾਟ ਫੋਰ ਪ੍ਰੋਫਿਟ ਹੈ।
ਜੀ
ਹੁਣ ਤੱਕ ਵੈਸੇ ਮੈਂ ਬਹੁਤਾ ਇੱਦਾਂ ਨੰਬਰ ਕਹਿ ਕੇ ਲੱਗਦਾ ਜਿਵੇਂ ਆਪਣੀ ਤਾਰੀਫ ਕਰਦੇ ਹੁੰਦੇ ਆ, ਪਰ ਆਪਣੇ ਪੱਲਿਓਂ ਜੇਬ ਚੋਂ ਮੈਂ ਜਾਣੇ 3, 3.5 ਲੱਖ ਡਾਲਰ ਇੱਥੇ ਖਰਚ ਚੁੱਕਿਆ ਪ੍ਰੋਜੈਕਟ 'ਤੇ।
ਜੀ। 3.5 ਲੱਖ ਡਾਲਰ?
ਹਾਂਜੀ, ਆਸਟ੍ਰੇਲੀਅਨ ਡਾਲਰ। ਅਤੇ ਹੁਣ ਇਹਨੂੰ ਚੱਲਦੇ ਰੱਖਣ ਵਾਸਤੇ ਵੀ ਸਾਨੂੰ ਜਾਣੇ ਮਤਲਬ ਲਗਭਗ ਇਸ ਵੇਲੇ 15 ਤੋਂ 20 ਹਜ਼ਾਰ ਡਾਲਰ ਦਾ ਹਰ ਮਹੀਨੇ ਦਾ ਖਰਚਾ ਵਾ, ਕਿਉਂਕਿ ਪ੍ਰੋਜੈਕਟ ਜਿੰਨਾ ਮੈਂ ਸੋਚਿਆ ਸੀ ਨਾ, ਉਹ ਤੋਂ ਕਿਤੇ ਵੱਡਾ ਹੋ ਗਿਆ ਅਤੇ ਉਹਦੇ ਵਿੱਚ ਚੀਜ਼ਾਂ ਹੋਰ ਵੀ ਐਡ ਹੋਈ ਜਾ ਰਹੀਆਂ।
ਠੀਕ ਹੈ। ਹੂੰ ਹੂੰ
ਅਤੇ ਹੁਣ ਜਿੱਦਾਂ ਸਾਡੇ ਪਹਿਲਾਂ ਅਸੀਂ ਇੱਕ ਸਟੂਡੀਓ ਤੋਂ ਸ਼ੁਰੂ ਕੀਤਾ, ਮੇਰੀ ਇੱਕ ਜਿੱਦ ਸੀਗੀ ਵੀ ਇਹਦਾ ਜਿਹੜਾ ਲੈਵਲ ਹੈ ਨਾ, ਉਹ ਮਤਲਬ ਜਿਵੇਂ ਐਮਾਜ਼ਨ ਦੀ ਆਡੀਓ ਬੁੱਕ ਹੈ ਨਾ, ਉਹ ਤੋਂ ਵਧੀਆ ਹੋਵੇ ਵੀ ਜਾਂ ਘੱਟੋ ਘੱਟ ਉਹਦੇ ਬਰਾਬਰ ਹੋਵੇ।
ਜੀ ਜੀ। ਹੂੰ ਬਿਲਕੁਲ ਠੀਕ ਹੈ। ਵੀ ਮਿਆਰ ਸਿਖਰ ਦਾ ਚਾਹੀਦਾ
ਹਾਂ, ਇਹ ਨਾ ਹੋਵੇ ਵੀ ਐਸੇ ਕਰਕੇ ਸਾਡਾ ਪ੍ਰੋਜੈਕਟ ਬਹੁਤ ਡਿਲੇ ਵੀ ਹੋਇਆ ਵੀ ਚਲੋ ਕੋਵਿਡ ਲੱਗ ਗਿਆ, ਸਾਨੂੰ ਤਜਰਬਾ ਨਹੀਂ ਸੀਗਾ, ਹੈ ਨਾ।
ਜੀ। ਹੂੰ ਹੂੰ
ਪਰ ਹੁਣ ਮੈਂ ਕੌਨਫੀਡੈਂਟ ਹਾਂ ਵੀ ਸਾਡੀ ਕੁਆਲਿਟੀ ਜਿਹੜੀ ਹੈ ਨਾ ਐਪ ਦੀ ਜਾਂ ਜਿਹੜੀ ਯੂਜ਼ਰ ਦਾ ਐਕਸਪੀਰੀਅੰਸ ਹੈ, ਉਹ ਦੁਨੀਆ ਦੀ ਕਿਸੇ ਵੀ ਜਿਹੜਾ ਆਡੀਓ ਬੁੱਕ ਦਾ ਜਿਹੜਾ ਪਲੈਟਫਾਰਮ ਹੈ, ਚਾਹੇ ਉਹ ਸਪੋਟੀਫਾਈ ਹੈ, ਚਾਹੇ ਉਹ ਆਡੀਬਲ ਹੈ, ਚਾਹੇ ਉਹ ਇੱਕ ਸਟੋਰੀਟੈਲ ਹੈ, ਉਹਨਾਂ ਤੋਂ ਵਧੀਆ ਹੀ ਆ, ਘੱਟ ਮਾੜਾ ਨਹੀਂ ਹੈ ਕਿਸੇ ਵੱਲੋਂ।
ਜੀ, ਬਿਲਕੁਲ ਠੀਕ ਹੈ,
ਅਤੇ ਦੂਜੀ ਗੱਲ ਇਹਦੇ ਵਿੱਚ ਮਤਲਬ ਇਹ ਪੱਲਿਓਂ ਖਰਚ ਕੇ ਹੀ ਅਸੀਂ ਕਰ ਰਹੇ ਹਾਂ। ਹੁਣ ਤੱਕ ਅਜੇ ਤੱਕ ਮੈਂ ਕਦੀ ਕੋਈ ਫੰਡ ਰੇਜ਼ਿੰਗ ਨਹੀਂ ਕੀਤੀ, ਕੋਈ ਮੈਂ ਸਰਕਾਰ ਤੋਂ ਕਿਸੇ ਤੋਂ ਨਾ ਕੋਈ ਗ੍ਰਾਂਟ ਲਈ ਨਾ ਅਪਲਾਈ ਕੀਤੀ।
ਬਿਲਕੁਲ ਠੀਕ ਹੈ ਜੀ। ਹੂੰ
ਹਾਂਜੀ, ਸੋ ਵਾਹਿਗੁਰੂ ਦੀ ਮਿਹਰ ਨਾਲ ਹੁਣ ਤੱਕ ਜੋ ਕੁਛ ਕੀਤਾ ਦਸਵੰਧ ਚੋਂ ਹੀ ਕੀਤਾ।
ਮੈਂ ਸਮਝ ਗਿਆ ਜੀ।
ਅਤੇ ਸੋ ਇਹਨੂੰ ਤੁਸੀਂ ਹੁਣ ਕੰਮ ਕਹਿ ਲਓ ਜਾਂ
ਆਪ ਫਿਰ ਪਰਿਭਾਸ਼ਾ ਹੁਣ ਅਸੀਂ ਆਪ ਘੜੀਏ।
ਹਾਂਜੀ
ਠੀਕ ਹੈ ਜੀ। ਮੈਂ ਇੱਕ ਵਾਰ ਫਿਰ ਦੱਸਦੇ ਹਾਂ ਕਿ ਸਰ mohabbat singh randhawa ਹੋਰੀ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ, ਇੱਥੇ ਪੜ੍ਹਾਈ ਕਰਨ ਦੇ ਲਈ ਆਏ ਸੀ।
ਹਾਂਜੀ,
ਪੰਜਾਬੀ ਕਿਤਾਬਾਂ ਕਿਉਂਕਿ ਪੜ੍ਹਨ ਦਾ ਸਮਾਂ ਥੋੜ੍ਹਾ ਜਿਹਾ ਘੱਟ ਜਾਂਦਾ, ਆਪਾਂ ਬੱਸ 'ਚ ਸਫ਼ਰ ਕਰਦੇ ਹਾਂ, ਟ੍ਰੇਨ 'ਚ ਸਫ਼ਰ ਕਰਦੇ ਹਾਂ, ਜਹਾਜ਼ 'ਚ ਸਫ਼ਰ ਕਰਦੇ ਹਾਂ, ਰਸੋਈ ਦੇ ਵਿੱਚ ਭਿੰਡੀਆਂ ਬਣਾਈ ਜਾਂਦੇ ਹਾਂ ਜਾਂ ਰਸੋਈ 'ਚ ਆਟਾ ਗੁੰਨੀ ਜਾਂਦੇ ਹਾਂ, ਜਾਂ ਆਪਾਂ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ, ਕਿਤੇ ਫੈਕਟਰੀ 'ਚ ਕੰਮ ਕਰਦੇ ਹਾਂ, ਡਰਾਈਵ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਤੇ ਉਸ ਵੇਲੇ ਲਿਖੀ ਹੋਈ ਕਿਤਾਬ ਨੂੰ ਆਪਾਂ ਸੁਣ ਸਕਦੇ ਹਾਂ, ਜਾਣੀ ਕਿ ਆਡੀਓ ਬੁੱਕਸ ਜਿਹੜੀਆਂ ਉਹ ਤਿਆਰ ਕਰ ਰਹੇ ਨੇ ਤੇ ਲੱਖਾਂ ਡਾਲਰ ਜਿਹੜਾ ਖਰਚ ਚੁੱਕੇ ਆ ਇਸ ਪਾਗਲਪਣ ਦੇ ਲਈ, ਕਿਉਂਕਿ ਸ਼ਬਦ ਇਹਨਾਂ ਨੇ ਆਪ ਵਰਤਿਆ ਸੀ, ਆਪਾਂ ਹੁਣ ਇਹਨੂੰ ਐਂ ਬੰਨ੍ਹ ਕੇ ਰੱਖ ਲੈਣਾ ਕੋਲ ਇਸ ਚੀਜ਼ ਨੂੰ। ਰੰਧਾਵਾ ਸਾਹਿਬ, Prime Asia TV ਦੇ ਜਿਹੜੇ ਪਰਿਵਾਰ ਦੇ ਮੈਂਬਰ ਆ ਨਾ, ਉਹਨਾਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਆਊਗਾ ਕਿ ਭਾਈ ਕਿਤਾਬਾਂ ਦੇ ਨਾਲ ਬੰਦਾ ਯਾਰੀ ਪਾਉਣ ਡਿਆ, ਤੁਸੀਂ ਆਪ ਕੀ ਪੜ੍ਹੇ ਹੋ, ਕਿੱਥੇ ਤੱਕ ਪੜ੍ਹੇ ਹੋ, ਪਤਾ ਲੱਗੇ ਨਾ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਕਾਰੋਬਾਰ ਦਾ ਵੀ ਮੈਂ ਜਾਣਨਾ ਚਾਹੁੰਦਾ, ਪਹਿਲਾਂ ਪੜ੍ਹਾਈ ਦੱਸਿਓ।
ਪੜ੍ਹਾਈ ਜੇ ਮੈਂ ਦੱਸਾਂ ਤੇ ਉੱਦਾਂ ਮਤਲਬ ਮੇਰੇ ਕੋਲ ਡਾਕਟਰੇਟ ਡਿਗਰੀ ਹੈ, PhD ਹੈ ਜੀ ਮੇਰੇ ਕੋਲ।
PhD। ਠੀਕ ਹੈ ਜੀ।
ਤੇ ਮਤਲਬ ਇਹ ਵੀ ਇਹ 'ਚ ਇਹ ਗੱਲ ਐਡ ਕਰਨੀ, ਮੈਂ ਥੋੜ੍ਹਾ ਜਿਹਾ ਮਤਲਬ ਉੱਥੇ ਪੌਜ਼ ਤਾਂ ਲਿਆ ਵੀ ਇਉਂ ਨਾ ਲੱਗੇ ਵੀ ਖਣੀ ਪੜ੍ਹਾਈ ਜਿਹੜੀ PhD ਹੈ ਜੋ ਨਾ ਹੁੰਦੀ ਤੇ ਸ਼ਾਇਦ ਇਹ ਪ੍ਰੋਜੈਕਟ ਨਾ ਹੁੰਦਾ, ਜਾਂ PhD ਵਾਲੇ ਹੀ ਵੱਡੇ ਕੰਮ ਕਰਦੇ ਆ, ਉਹਦਾ ਇਹਦੇ ਨਾਲ ਸੰਬੰਧ ਨਹੀਂ ਹੈ, ਹਨਾ।
ਹਾਂ, ਉਹਦਾ ਇਹਦੇ ਨਾਲ ਸੰਬੰਧ ਨਹੀਂ। ਠੀਕ ਹੈ ਜੀ।
ਕਿਉਂਕਿ ਬਹੁਤ ਕਈ ਜਿਹੜੇ ਬੰਦੇ ਯੂਨੀਵਰਸਿਟੀ ਵੀ ਨਹੀਂ ਗਏ, ਉਹਨਾਂ ਨੇ ਦੁਨੀਆ ਨੂੰ ਬਦਲਣ ਵਾਲੇ ਕੰਮ ਕੀਤੇ ਆ, ਹਨਾ।
ਬਿਲਕੁਲ ਠੀਕ ਹੈ,
ਪਰ ਇਹਦੇ ਨਾਲ ਨਾਲ ਇਹ ਵੀ ਹੈ ਕਿ ਹਾਂਜੀ ਪੜ੍ਹਾਈ ਵੀ ਜ਼ਰੂਰੀ ਹੈ, ਹਨਾ, ਪੜ੍ਹਾਈ ਦੇ ਨਾਲ ਵੀ ਪੜ੍ਹਾਈ ਵੀ ਜ਼ਰੂਰੀ ਹੈ।
ਜ਼ਰੂਰੀ ਹੈ। ਠੀਕ ਹੈ ਜੀ। ਮੈਂ ਇੱਥੇ ਕਲੀਅਰ ਕਰ ਦਿਆਂ ਕਿ ਆਸਟ੍ਰੇਲੀਆ ਤੋਂ PhD ਕੀਤੀ ਹੈ ਰੰਧਾਵਾ ਸਾਹਿਬ ਨੇ, ਆਪ ਪੜ੍ਹੇ ਨੇ। ਲੰਗਰ ਪ੍ਰਸ਼ਾਦੇ ਦੇ ਲਈ ਕਾਰੋਬਾਰ ਕੀ ਹੈ?
ਸਾਡੇ ਕੋਲੇ ਹੁਣ ਸ਼ੁਰੂ ਤੋਂ ਮੈਂ ਇੱਥੇ ਆ ਕੇ ਕਾਰਾਂ ਧੋਤੀਆਂ, ਜਿਹਨੂੰ ਕਹਿ ਲਓ ਕਾਰਾਂ ਮਾਂਜੀਆਂ, ਹਾਂਜੀ।
ਠੀਕ ਹੈ ਜੀ,
ਮੈਂ ਕਾਰ ਵਾਸ਼ ਬਹੁਤ ਸਾਲ ਕੀਤਾ ਤੇ ਕਾਰ ਵਾਸ਼ਾਂ ਦੀ ਉਹ ਇੱਕ ਐਕਸਟੈਂਸ਼ਨ ਅਸੀਂ ਜਿਹੜੇ ਜਿਵੇਂ ਤੁਸੀਂ ਕਾਰਾਂ ਨਵੀਆਂ ਖਰੀਦਦੇ ਆ ਨਾ, ਉਹਨਾਂ ਡੀਲਰਾਂ ਨਾਲ ਕੰਮ ਕਰਦੇ ਆ ਆਪਾਂ।
ਓਕੇ। ਹੂੰ ਹੂੰ ਠੀਕ ਹੈ।
ਉਹ ਜਦੋਂ ਉਹਨਾਂ ਕੋਲ ਨਵੀਂ ਪੁਰਾਣੀ ਗੱਡੀ ਆਉਂਦੀ ਆ, ਉਹਨੂੰ ਵਧੀਆ ਲਸ਼ਕਾ ਪਚਾ ਕੇ, ਜੇ ਉਹ ਕੋਈ ਕਿਸੇ ਨੇ ਉਹਦੇ ਉੱਤੇ ਕੋਈ ਮਤਲਬ ਜਿਵੇਂ ਕਹਿੰਦੇ ਨਹੀਂ ਆਹ ਪਾਲਿਸ਼, ਜਿਵੇਂ ਥੱਲੇ ਆਪਾਂ ਗੱਲ ਕਰਦੇ ਸੀ ਬੈਠੇ ਕਿ ਉਹ ਸਰੈਮਿਕ ਕੋਟਿੰਗ ਕਰਨੀ, ਉਹ ਸਾਰਾ ਕੁਝ ਕਰ ਕਰਕੇ ਜੋ ਕਿਸੇ ਨੇ ਮਤਲਬ ਈਵਨ ਜੇ ਕੋਈ ਪੁਰਾਣੀ ਗੱਡੀ ਹੈ, ਉਹਦੇ ਕੁਝ ਝਰੀਟਾਂ ਝਰੂਟਾਂ ਪਈਆਂ, ਆਪਾਂ ਉਹ ਵੀ ਰਿਪੇਅਰ ਕਰਦੇ ਹਾਂ, ਲੈਦਰ ਰਿਪੇਅਰ, ਉਹ ਸਾਰਾ ਕਰ ਕੁਰ ਕੇ ਉਹ ਗੱਡੀ ਅਸੀਂ ਡੀਲਰਾਂ ਨੂੰ ਦਿੰਦੇ ਹਾਂ, ਉਹ ਗਾਂਹ ਵੇਚਦੇ ਆ।
ਹੂੰ ਹੂੰ ਉਹ ਪਾਲਿਸ਼ ਪੁਲਿਸ਼ ਜੀ ਮਾਰ ਕੇ ਨਾ ਜਿਹੜੀ। ਠੀਕ ਹੈ ਜੀ। ਲੰਗਰ ਪ੍ਰਸ਼ਾਦਾ ਠੀਕ ਚੱਲਦਾ?
ਸਤਿਗੁਰ ਦੀ ਕਿਰਪਾ।
ਚਲੋ, ਹੁਣ ਦੋ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਹੋਣਗੀਆਂ ਕਿ ਇੱਥੇ ਆ ਕੇ ਪੜ੍ਹਾਈ ਕੀਤੀ, PhD ਕੀਤੀ। ਉਹਦੇ ਤੋਂ ਇਲਾਵਾ ਮੈਂ ਸਿਰਫ ਕਾਰੋਬਾਰ ਤਾਂ ਪੁੱਛਿਆ ਕਿ ਸੁਹਾਵੀ ਆਡੀਓ ਬੁੱਕਸ ਇਹਨਾਂ ਦਾ ਕਾਰੋਬਾਰ ਨਹੀਂ ਹੈ, ਕਾਰੋਬਾਰ ਕੋਈ ਹੋਰ ਹੈ। ਲੰਗਰ ਪ੍ਰਸ਼ਾਦਾ ਉੱਥੋਂ ਚੱਲਦਾ, ਉੱਥੋਂ ਦਸਵੰਧ ਕੱਢ ਕੇ ਕਿਤਾਬਾਂ ਚੱਲਦੀਆਂ।
ਹਾਂਜੀ
ਕਿਹੜੇ ਸਾਲ ਸ਼ੁਰੂ ਕੀਤਾ, ਕਿੰਨੀਆਂ ਕਿਤਾਬਾਂ ਨੂੰ ਆਡੀਓ ਦਾ ਰੂਪ ਦੇ ਚੁੱਕੇ ਹੋ, ਉਹ ਮਾੜਾ ਜਿਹਾ ਕਲੀਅਰ ਕਰਿਓ।
ਹਾਂਜੀ। ਅੱਛਾ ਜੀ, ਫੁਰਨਾ ਮੈਂ ਕਨਸੀਵ ਕੀਤਾ ਜੀ ਕੋਈ ਲਗਭਗ ਇਹ 2018-19 ਚ, ਕੋਵਿਡ ਤੋਂ ਪਹਿਲਾਂ, ਜਦੋਂ ਹੀ ਆਪਾਂ ਅੰਮ੍ਰਿਤਸਰ ਸਟੂਡੀਓ ਬਣਾਉਣਾ ਸ਼ੁਰੂ ਕਰਤਾ।
ਠੀਕ ਹੈ ਜੀ। ਹੂੰ ਹੂੰ
ਹਾਂਜੀ, ਤੇ ਐਪ ਨੂੰ ਬਣਦੇ ਕਰਦੇ, ਲਾਈਵ ਹੁੰਦੇ ਮਤਲਬ ਟਾਈਮ ਲੱਗ ਗਿਆ। ਪਿਛਲੇ ਸਾਲ ਅਸੀਂ ਐਪ ਲਾਈਵ ਕੀਤੀ ਆ।
ਠੀਕ ਹੈ।
ਕਿਤਾਬਾਂ ਸਾਡੇ ਕੋਲੇ ਕੋਈ ਲਗਭਗ 1000 ਕਿਤਾਬ ਰਿਕਾਰਡ ਹੋਈ ਆ। ਸਾਰੀਆਂ ਅਸੀਂ ਲਾਈਵ ਨਹੀਂ ਕੀਤੀਆਂ ਵੀ ਗਾਹ ਨਾ ਪੈ ਜੇ।
ਠੀਕ ਹੈ।
ਅਸੀਂ ਹਰ ਦਿਨ ਜਾਂ ਦੂਜੇ ਦਿਨ ਇੱਕ ਕਿਤਾਬ ਸੁੱਟੀ ਹੁੰਦੇ ਆ।
ਠੀਕ ਹੈ, ਪੰਜਾਬੀ ਕਿਤਾਬਾਂ?
ਪੰਜਾਬੀ, ਬਿਲਕੁਲ 100% ਪੰਜਾਬੀ ਕਿਤਾਬਾਂ ਨੇ।
ਠੀਕ ਹੈ।
ਤੇ ਹੁਣ ਸਾਡੇ ਕੋਲੇ ਟੋਟਲ 4 ਸਟੂਡੀਓ ਨੇ, ਜਿਹਦੇ ਵਿੱਚ 2 ਅੰਮ੍ਰਿਤਸਰ ਸਾਹਿਬ ਨੇ।
ਹੂੰ ਹੂੰ ਠੀਕ ਹੈ।
ਇੱਕ ਸਟੂਡੀਓ ਅਸੀਂ ਉਹਨੂੰ ਹੁਣ ਆਪਾਂ ਹੈੱਡ ਆਫਿਸ ਦਾ ਨਾਮ ਦਿੱਤਾ, ਉਹ ਲੁਧਿਆਣੇ ਬਣਾਇਆ ਵਾ।
ਠੀਕ ਹੈ।
ਉਹ ਮਤਲਬ ਐਸੇ ਹਫਤੇ ਸ਼ੁਰੂ ਹੋਇਆ।
ਠੀਕ ਹੈ।
ਉਹਨੂੰ ਅਸੀਂ ਇਨਫੈਕਟ AI lab ਦਾ ਨਾਮ ਦਿੱਤਾ ਵਾ, ਕਿਉਂਕਿ ਅਸੀਂ ਪੰਜਾਬੀ ਦੇ ਵਿੱਚ ਇਹੋ ਇਹੋ ਜਿਹੇ AI ਦੇ ਟੂਲ ਡਿਵੈਲਪ ਕੀਤੇ ਆ ਜਿਹੜੇ Google ਤੇ Microsoft ਤੋਂ ਵੀ ਵਧੀਆ, ਜਿਹਦੇ ਵਿੱਚ ਟਰਾਂਸਲੇਸ਼ਨ ਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਹੁਣ ਬਹੁਤ ਲੋਕੀ ਨਾ ਡਿਮਾਂਡ ਕਰਦੇ ਜੀ ਅੰਗਰੇਜ਼ੀ ਦੀ ਬੁੱਕ ਦੀ ਟਰਾਂਸਲੇਸ਼ਨ ਹੋਵੇ। ਮੈਂ ਕਹਿੰਦਾ ਅੰਗਰੇਜ਼ੀ ਦੀ ਕਾਹਤੇ ਨਾ ਹੋਵੇ, ਪੰਜਾਬੀ ਦੀ ਵੀ ਅੰਗਰੇਜ਼ੀ 'ਚ ਹੋਵੇ।
ਹੂੰ
ਸੋ ਉਹ ਟੂਲ ਪਹਿਲਾਂ AI translate ਕਰੂਗੀ, ਉਸ ਤੋਂ ਬਾਅਦ ਚੋਂ ਹਿਊਮਨ ਬੀਇੰਗ ਉਹਨੂੰ ਪ੍ਰੋਪਰ ਪੜ੍ਹ ਕੇ ਉਹਦੀ ਜੋ ਸੁਧਾਈ ਹੋਊਗੀ, ਕਿਉਂਕਿ ਸਪੀਡ ਅਪ ਹੋ ਜੂ ਪ੍ਰੋਸੈਸ।
ਠੀਕ ਹੈ।
ਫਿਰ text to voice, voice to text, ਜਿਵੇਂ ਤੁਸੀਂ ਖਬਰਾਂ ਬਣਾਉਂਦੇ ਆ, ਉਹ ਤੁਸੀਂ ਬੋਲੀ ਜਾਓ, ਦਵਾ ਦਵ ਲਿਖੀਆਂ ਜਾਈਆਂ, ਉਹਦੀ ਜਿਹੜੀ ਐਕੂਰੇਸੀ ਸਾਡੇ ਆਪਣੇ ਟੂਲ ਦੀ ਹੈ, ਉਹ Google ਨਾਲੋਂ ਵੀ ਬੈਟਰ ਹੈ, ਜਿਹੜਾ ਅਸੀਂ ਡਿਵੈਲਪ ਕੀਤਾ।
ਜੀ। ਜੀ। ਠੀਕ ਹੈ। ਹੂੰ ਹੂੰ
ਤੇ ਪਲੱਸ ਜਿਹੜੀਆਂ ਪ੍ਰੋਪਰ ਰਿਕਾਰਡਿੰਗਸ ਨੇ। ਹਾਂਜੀ, ਹੁਣ ਅਸੀਂ ਕੀ ਕੀਤਾ ਜੀ, first tier, second tier, third tier, ਇਦਾਂ ਕਿਤਾਬਾਂ ਦੀ ਵੰਡ ਕਰਤੀ।
ਹੂੰ ਹੂੰ
ਜਿਹੜੀਆਂ ਚੋਣਵੀਆਂ ਘੈਂਟ ਕਿਤਾਬਾਂ ਨੇ, ਉਹ ਸਟੂਡੀਓ 'ਚ ਰਿਕਾਰਡ ਹੋਣਗੇ, ਕਿਉਂਕਿ ਸਟੂਡੀਓ 'ਚ ਕੀ ਹੁੰਦਾ ਵਾ, 10 ਘੰਟੇ 'ਚ ਬੰਦਾ ਰਿਕਾਰਡਿੰਗ ਕਰੇ, 5 ਘੰਟੇ ਦੀ ਰਿਕਾਰਡਿੰਗ ਕੰਮ ਦੀ ਨਿਕਲਦੀ ਹੈ।
ਜੀ। ਬਿਲਕੁਲ ਠੀਕ ਹੈ।
ਹਾਂਜੀ, ਹੁਣ ਜੇ ਤੁਸੀਂ ਇੱਕ ਦਿਨ 'ਚ ਇੱਕ ਮਤਲਬ 5 ਘੰਟੇ ਦੀ, ਪਹਿਲੀ ਗੱਲ 10 ਘੰਟੇ ਰਿਕਾਰਡਿੰਗ ਹੁੰਦੀ ਨਹੀਂ ਇੱਕ ਦਿਨ 'ਚ।
ਹੁੰਦੀ ਨਹੀਂ, ਪੋਸੀਬਲ ਹੀ ਨਹੀਂ ਹੈ।
ਹਾਂਜੀ, ਸਾਡੀ ਮਤਲਬ ਐਵਰੇਜ ਹੈਗੀ ਹਫਤੇ ਦੇ ਵਿੱਚ 4 ਕਿਤਾਬਾਂ ਨਿਕਲਦੀਆਂ ਇੱਕ ਸਟੂਡੀਓ 'ਚੋਂ।
ਠੀਕ ਹੈ।
ਹੁਣ ਜੇ ਤੁਸੀਂ ਹਫਤੇ 'ਚ 4 ਕਿਤਾਬਾਂ ਕੱਢਣ ਲੱਗੇ ਤੇ ਸਾਡੇ ਕੋਲੇ ਮਗਰ 10,000 ਕਿਤਾਬਾਂ ਦੀ ਲਾਈਨ ਲੱਗੀ ਆ, ਅਸੀਂ ਤਾਂ ਮਤਲਬ ਕਰ ਹੀ ਨਹੀਂ ਸਕਦੇ ਅਗਲੇ ਸਾਲ 100 ਸਾਲਾਂ 'ਚ।
ਹੂੰ ਜੀ।
ਸੋ ਅਸੀਂ ਕੀ ਕੀਤਾ ਵੀ ਜਿਹੜੀ ਫਸਟ ਈਅਰ ਕਿਤਾਬ ਹੈ ਉਹਨੂੰ ਪ੍ਰੋਪਰ ਐਡੀਟਰ ਰਿਕਾਰਡ ਕਰੂਗਾ, ਨਰੇਟਰ ਬੈਠੂਗਾ ਨਾਲ, ਐਡੀਟਰ ਬੈਠੂਗਾ, ਤੇ ਉਹ ਪੂਰੀ ਸਟੂਡੀਓ ਰਿਕਾਰਡਿੰਗ ਹੋਊਗੀ, ਹਨਾ।
ਜੀ।
ਆਲਰੇਡੀ ਸਾਡੇ ਕੋਲ ਹੋਈਆਂ ਵੀ ਨੇ ਬੇਅੰਤ। ਸੈਕਿੰਡ ਈਅਰ ਕਿਤਾਬ ਜਿਹੜੀ ਹੈ ਉਹ ਹੋਊਗੀ AI ਦੀ ਰਿਕਾਰਡਿੰਗ ਆਟੋਮੈਟਿਕ, ਉਹਨੂੰ ਫਿਰ ਹਿਊਮਨ ਬੀਇੰਗ ਸੁਣ ਕੇ ਜਿੱਥੇ ਕਿਤੇ ਫਿਕਸ ਕਰਨ ਵਾਲਾ ਉਹ ਕਰੂਗਾ।
ਹੂੰ ਠੀਕ ਹੈ।
ਤੀਜਾ ਹੋਊਗਾ ਸਿੰਪਲੀ ਕਿਤਾਬ ਅਸੀਂ PDF upload ਕਰਤੀ, ਉਹ ਜੇ ਆਪਾਂ ਲਾਂਚ ਨਹੀਂ ਕੀਤਾ, ਉਹ ਰੀਡ ਆਊਟ ਲਾਊਡ ਦਾ ਬਟਨ ਲੱਗ ਗਿਆ, ਉਹ ਕਿਤਾਬ ਤੁਸੀਂ ਨਾਲ ਚਾਹੇ ਪੜ੍ਹੀ ਜਾਓ ਨਾਲ ਸੁਣੀ ਜਾਓ, ਉਹਦੀ ਕੁਆਲਿਟੀ ਵੀ ਘੱਟ ਹੈ, ਐਕੂਰੇਸੀ ਵੀ ਘੱਟ ਹੈ, ਉਹ Third tier.
ਠੀਕ ਹੈ। ਠੀਕ ਹੈ।
ਕਿਉਂਕਿ ਸਾਡੇ ਕੋਲੇ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੇ ਕੋਲੇ ਪਾਕਿਸਤਾਨ ਦੇ ਵਿੱਚ ਸਾਡਾ ਸਮਝੌਤਾ ਹੋਇਆ, MOU sign ਹੋਇਆ।
ਠੀਕ ਹੈ।
ਉੱਥੇ ਮਤਲਬ ਉਹਨਾਂ ਕੋਲੇ 14,000 ਕਿਤਾਬ ਹੈ ਪਾਕਿਸਤਾਨ ਦੇ ਭਾਸ਼ਾ ਵਿਭਾਗ ਕੋਲੇ ਸ਼ਾਹਮੁਖੀ ਪੰਜਾਬੀ 'ਚ।
ਠੀਕ ਹੈ।
ਹੁਣ ਜਿਹੜੀ ਸ਼ਾਹਮੁਖੀ ਪੰਜਾਬੀ ਦੀ ਕਿਤਾਬ ਆ ਉਹ ਤੁਸੀਂ ਤਾਂ ਪੜ੍ਹ ਨਹੀਂ ਸਕਦੇ, ਜੇ ਪਰ ਤੁਹਾਨੂੰ ਕੋਈ ਬੋਲ ਕੇ ਸੁਣਾਵੇ ਸਮਝ ਆਊਗੀ।
ਨਹੀਂ ਪੜ੍ਹ ਸਕਦੇ। ਹੂੰ
ਐਸੇ ਤਰੀਕੇ ਨਾਲ ਸਾਡੀਆਂ ਕਿਤਾਬਾਂ ਉਹਨਾਂ ਨੂੰ ਨਾ ਉਹ ਪੜ੍ਹ ਨਹੀਂ ਸਕਦੇ ਪਰ ਸਮਝ ਸਕਦੇ, ਸੁਣ ਸਕਦੇ ਆ।
ਜੀ।
ਹੁਣ ਉਹ ਸਾਡੀਆਂ ਕਿਤਾਬਾਂ ਸੁਣਦੇ ਆ, ਅਸੀਂ ਉਹਨਾਂ ਦੀਆਂ ਉੱਥੇ ਲਾਹੌਰ 'ਚ ਸਟੂਡੀਓ ਬਣਾਇਆ ਵਾ, ਉੱਥੇ ਕਿਤਾਬਾਂ ਰਿਕਾਰਡ ਕਰ ਰਹੇ ਆ।
ਠੀਕ ਹੈ ਜੀ। ਹੂੰ ਹੂੰ
ਤੇ ਉਹ ਅਸੀਂ ਹੁਣ ਆਪਣੇ ਜਾਣੇ ਸਾਡੇ ਜਿਹੜੇ ਮਤਲਬ ਚੜ੍ਹਦੇ Punjab ਵਾਲੇ ਜਿਹੜੇ ਲੋਕ ਨੇ ਉਹ ਸ਼ਾਹਮੁਖੀ ਦਾ ਲਿਟਰੇਚਰ ਵੀ ਇੰਜੋਏ ਕਰ ਸਕਦੇ ਆ।
ਜੀ।
ਸੋ ਇੱਦਾਂ ਇਹੋ ਜਿਹੇ ਕੰਮ ਅਸੀਂ ਕਰ ਰਹੇ ਹਾਂ ਜੀ।
ਅੱਛਾ, ਇੱਕ ਮੈਨੂੰ ਹੋਰ ਦੱਸਿਓ ਕਿ ਹੁਣ ਤੱਕ ਕਿੰਨੀਆਂ ਕੁ ਐਪ ਦੇ ਉੱਤੇ ਕਿਤਾਬਾਂ ਪੰਜਾਬੀ ਦੀਆਂ ਉਪਲਬਧ ਕਿੰਨੀਆਂ ਕੀ?
ਹਾਂ, ਕੋਈ ਲਗਭਗ 300 ਕਿਤਾਬ ਉਹਦੇ ਉੱਤੇ ਉਪਲਬਧ ਹੈ।
300 ਕਿਤਾਬਾਂ।
ਹਾਂਜੀ,
ਐਪ ਤੱਕ ਪਹੁੰਚ ਕਿਵੇਂ ਕੀਤੀ ਜਾ ਸਕਦੀ ਹੈ? ਸੁਹਾਵੀ ਜਾਣੀ ਉਹਦੀ ਸਪੈਲਿੰਗ ਕੀ ਨੇ? ਕਿਉਂਕਿ ਕਈ ਵਾਰੀ ਅਸੀਂ ਡਬਲ ਏ ਸਿੰਗਲ ਏ 'ਚ ਫਸ ਫਸ ਜਾਈਦਾ ਨਾ।
ਹਾਂਜੀ ਹਾਂਜੀ,
ਹਾਂਜੀ
ਇਹਦੇ ਵਿੱਚ ਇੱਦਾਂ ਕਿ ਜੇ ਤੁਹਾਡਾ ਮੋਬਾਈਲ ਫੋਨ ਹੈਗਾ ਐਂਡਰੋਇਡ ਦਾ, ਫਿਰ ਪਲੇ ਸਟੋਰ 'ਤੇ ਜਾਓ, ਸੁਹਾਵੀ ਆਡੀਓ ਬੁੱਕਸ ਭਰੋ, ਤੁਹਾਡੀ ਉਹ ਐਪ ਡਾਊਨਲੋਡ ਹੋ ਜਾਣੀ ਹੈ।
ਜੀ ਜੀ, ਠੀਕ ਹੈ।
ਸਿਮਿਲਰਲੀ ਜੇ ਐਪਲ ਦਾ ਫੋਨ ਹੈ, ਆਈਫੋਨ, ਉਹਦੇ ਵੀ ਤੁਸੀਂ ਐਪ ਸਟੋਰ 'ਤੇ ਜਾਓ ਅਤੇ Suhavi audio books, SUHAVI Suhavi audio books, ਇੱਕੋ ਵਰਡ, ਇਕੱਠਾ ਵਰਡ ਹੈ, ਤੁਸੀਂ ਡਾਊਨਲੋਡ ਕਰ ਲੈਣੀ ਹੈ।
ਹੂੰ ਹੂੰ ਜੀ
ਡਾਊਨਲੋਡ ਕਰਕੇ ਤੁਸੀਂ ਕਿਤਾਬ ਦੇ ਵਿੱਚ ਕਿਤਾਬਾਂ ਬਰਾਊਜ਼ ਤਾਂ ਕਰ ਸਕਦੇ ਹੋ, ਪਰ ਸੁਣ ਨਹੀਂ ਸਕਦੇ ਜਦ ਤੱਕ ਤੁਸੀਂ ਅਕਾਊਂਟ ਨਹੀਂ ਕ੍ਰੀਏਟ ਕਰਦੇ।
ਜੀ, ਠੀਕ ਹੈ
ਬੜਾ ਸਿੱਧਾ ਜਿਹਾ ਸਿੰਪਲ ਜਿਹਾ ਉਹ ਪ੍ਰੋਸੈਸ ਹੈ। ਨਾਮ, email, date of birth, location ਭਰਨੀ ਹੈ, ਤੁਹਾਡਾ ਅਕਾਊਂਟ ਕ੍ਰੀਏਟ ਹੋ ਜਾਣਾ।
ਠੀਕ ਹੈ
ਉਹ ਅਕਾਊਂਟ ਕ੍ਰੀਏਟ ਕਰਨਾ ਤਾਂ ਜ਼ਰੂਰੀ ਹੈ, ਕੱਲ੍ਹ ਨੂੰ ਜਿਹੜੀ ਕਿਤਾਬ ਤੁਸੀਂ ਡਾਊਨਲੋਡ ਕਰ ਲਈ ਆਪਣੇ ਡਿਵਾਈਸ 'ਚ ਜਾਂ ਆਪਣੀ ਲਾਇਬ੍ਰੇਰੀ 'ਚ ਐਡ ਕਰ ਲਈ, ਉਹ ਜੇ ਕੱਲ੍ਹ ਨੂੰ ਤੁਹਾਡਾ ਫੋਨ ਬਦਲ ਵੀ ਜਾਂਦਾ, ਉਹ ਤਾਂ ਤੁਹਾਡੀ ਲਾਇਬ੍ਰੇਰੀ 'ਚ ਰਹਿਣੀ ਹੈ।
ਠੀਕ ਹੈ
ਜੇ ਪਲੱਸ ਸਾਡੇ ਵਾਸਤੇ ਕਾਪੀਰਾਈਟ ਦਾ ਮਸਲਾ ਵੀ ਹੈ, ਕਿਉਂਕਿ ਅਸੀਂ ਹੁਣ ਪਬਲਿਸ਼ਰਾਂ ਕੋਲੋਂ, ਔਥਰਾਂ ਕੋਲੋਂ ਰਾਈਟ ਲਏ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਮੇਰੀਆਂ ਕਿੰਨੀਆਂ ਕਿਤਾਬਾਂ, ਕਿਹੋ ਜਿਹਾ ਵਰਗ ਸੁਣ ਰਿਹਾ।
ਜੀ,
ਸਾਰੇ ਸਟੈਟਿਸਟਿਕਸ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ।
ਬਿਲਕੁਲ ਠੀਕ ਹੈ। ਅੱਛਾ, ਉਹ ਉਹਨਾਂ ਦੇ ਨਾਲ ਐਗਰੀਮੈਂਟ ਹੀ ਹੁੰਦਾ ਆਪਣਾ, ਇਹ ਪਤਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਠੀਕ ਹੈ। ਅੱਛਾ, ਇੱਕ ਚੀਜ਼ ਮੈਨੂੰ ਇੱਥੇ ਹੋਰ ਥੋੜ੍ਹੇ ਦੱਸਿਓ ਕਿ ਜਦੋਂ ਤੋਂ ਹੁਣ ਸ਼ੁਰੂ ਹੋਈਆਂ 300 ਕਿਤਾਬਾਂ, ਰਿਸਪੌਂਸ ਕਿੱਦਾਂ ਦਾ ਹੈ? ਕੀ ਪਾਠਕ ਸਰੋਤੇ ਮਿਲ ਰਹੇ ਹੈ? ਫੀਡਬੈਕ ਕਿੱਦਾਂ ਦੀ ਹੈ? ਕਿਉਂਕਿ ਜਿਹੜੀ ਲਾਇਬ੍ਰੇਰੀ ਜਿੱਥੇ ਕਿਤਾਬਾਂ ਪੜ੍ਹਨੀਆਂ ਹੁੰਦੀਆਂ, ਬਹੁਤੇ ਪਿੰਡਾਂ ਦੇ ਵਿੱਚ ਜੇ ਅਸੀਂ ਵੀ ਯਤਨ ਯੁਤਨ ਕਰਕੇ ਕੁਝ ਲਾਇਬ੍ਰੇਰੀਆਂ ਖੁਲਾਈਆਂ ਤਾਂ ਉਹ ਕਹਿੰਦੇ ਜੀ ਆਉਂਦਾ ਹੀ ਨਹੀਂ ਕੋਈ, ਪੜ੍ਹ ਕੇ ਕੋਈ ਰਾਜ਼ੀ ਨਹੀਂ ਹੈ, ਕਿਤਾਬਾਂ ਨੂੰ ਕੌਣ ਪੜ੍ਹਦਾ ਹੈ?
ਹਾਂਜੀ ਹਾਂਜੀ।
ਹੁੰਗਾਰਾ ਕਿੱਦਾਂ ਦਾ?
ਇਹ ਤੁਸੀਂ ਜਿਹੜੀ ਗੱਲ ਕੀਤੀ ਨਾ, ਇਹ ਪਹਿਲਾ ਸਟੈਪ ਹੀ ਇਹ ਸੀਗਾ।
ਜੀ।
ਮੈਨੂੰ ਵੀ ਕੋਈ ਸਾਡੇ ਗੁਆਂਢ ਗੁਰਦੁਆਰੇ ਸਾਹਿਬ ਨੇ ਕਿਹਾ ਸੀ ਵੀ, ਮੈਂ ਆਪ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਇੱਥੇ ਲਾਇਬ੍ਰੇਰੀ ਬਣਾਈਏ।
ਹੂੰ ਹੂੰ
ਚਲੋ ਉੱਥੇ ਅਸੀਂ ਸੇਵਾ ਗੁਰੂ ਸਾਹਿਬ ਨੇ ਜਿੰਨੀ ਸਮਰੱਥਾ ਦਿੱਤੀ ਆਪਾਂ ਕੀਤੀ, ਪਰ ਮੇਰੇ ਦਿਮਾਗ 'ਚ ਇਹੀ ਹੈ, ਮੈਂ ਕਿਹਾ ਇਹਦੀ ਰੀਚ ਕੀ ਹੈ, ਇਹਦਾ ਬੈਨੀਫਿਟ ਕਿੰਨੇ ਲੋਕਾਂ ਨੂੰ ਹੋਊਗਾ, ਵੀ ਆਪਾਂ ਕੁਝ ਇਹੋ ਜਿਹਾ ਕ੍ਰੀਏਟ ਕਰੀਏ ਜਿਹਦਾ ਖੁੱਲ੍ਹਾ ਹੀ ਕੰਮ ਹੋਵੇ, ਹੈ ਨਾ, ਵੀ ਮਤਲਬ ਦੁਨੀਆ ਤੱਕ ਰੀਚ ਹੋਵੇ ਉਹਦੀ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਅਤੇ ਉਹ ਤੁਹਾਡੀ ਗੱਲ ਠੀਕ ਹੈ, ਪਰ ਬੜੀ ਕਿਰਪਾ ਹੈ ਜੀ ਕਿ ਲੋਕਾਂ ਦਾ ਵੀ ਮਤਲਬ ਧੰਨਵਾਦ ਅਤੇ ਸਤਿਗੁਰਾਂ ਦਾ ਵੀ ਧੰਨਵਾਦ, ਬਹੁਤ ਸੋਹਣੀ ਉਹਦਾ ਰਿਸਪੌਂਸ ਆ ਰਿਹਾ।
ਬਿਲਕੁਲ ਠੀਕ ਹੈ।
ਸਾਡੇ ਕੋਲ ਇਸ ਵੇਲੇ ਕੋਈ 10,000 ਯੂਜ਼ਰ, ਐਕਟਿਵ ਯੂਜ਼ਰ ਨੇ। ਜਿਵੇਂ ਮੈਨੂੰ ਹਫ਼ਤੇ ਦੇ ਹਫ਼ਤੇ ਰਿਪੋਰਟ ਆਉਂਦੀ ਹੈ ਕਿਹੜੀ ਕੰਟਰੀ 'ਚ ਕਿੰਨੇ ਯੂਜ਼ਰ।
ਠੀਕ ਹੈ ਠੀਕ ਹੈ
ਹੁਣ ਮਤਲਬ ਮੈਂ ਤੁਹਾਨੂੰ ਦੱਸ ਸਕਦਾ ਕਿ ਆਸਟ੍ਰੇਲੀਆ 'ਚ ਨੰਬਰ 1 ਹੈ ਸਾਡੀ, ਮਤਲਬ ਸਭ ਤੋਂ ਵੱਧ ਯੂਜ਼ਰ ਆਸਟ੍ਰੇਲੀਆ 'ਚ ਨੇ।
ਠੀਕ ਜੀ, ਕਰਮ ਭੂਮੀ ਤੁਹਾਡੀ।
ਹਾਂਜੀ, ਦੂਜੇ ਨੰਬਰ 'ਤੇ ਜਿਹੜਾ ਇੰਡੀਆ ਵਾ, ਫਿਰ ਕੈਨੇਡਾ ਵਾ, ਫਿਰ ਪਾਕਿਸਤਾਨ ਹੈ, ਉਸ ਦਿਨ ਸੋ ਔਨ ਅਮਰੀਕਾ, ਇੰਗਲੈਂਡ, ਹੈ ਨਾ।
ਜੀ ਜੀ ਜੀ, ਬਿਲਕੁਲ ਠੀਕ ਹੈ।
ਸੋ ਲਗਭਗ 10,000 ਪਲੱਸ ਸਾਡੇ ਕੋਲ ਐਕਟਿਵ ਯੂਜ਼ਰ ਰਾਈਟ now ਹੈਗੇ ਨੇ।
ਇਸ ਲਈ ਹੈਗੀ ਆ।
ਹਾਂਜੀ,
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਕੋਈ ਸ਼ਾਹਮੁਖੀ ਵਾਲੀ ਕਿਤਾਬ, ਪਹਿਲੀ ਕਿਤਾਬ ਕਦੋਂ ਕੁ ਤੱਕ ਉਹ ਮਿਲ ਜੂਗੀ ਸੁਣਨ ਨੂੰ?
ਹਾਂ, ਪੈ ਗਈ ਹੈ ਜੀ ਉਹ ਆਲਰੇਡੀ, ਉਹ ਐਪ 'ਤੇ ਪੈ ਚੁੱਕੀ ਹੈ।
ਅੱਛਾ, ਪੈ ਚੁੱਕੀ ਹੈ।
ਪਹਿਲੀ ਕਿਤਾਬ ਤੁਸੀਂ ਮਤਲਬ ਤੁਹਾਨੂੰ ਖੁਸ਼ੀ ਹੋਏਗੀ, ਇੱਕ ਤਾਂ ਉਹ ਨਾ ਮੈਡਮ ਆਸਫ ਹੁਣੀ ਨੇ, ਉਹਨਾਂ ਦੀ ਆਪਣੀ ਆਵਾਜ਼ ਦੇ ਵਿੱਚ ਕਿਤਾਬ, ਆਪ ਦੀ ਕਿਤਾਬ ਹੈ, ਆਪ ਦੀ ਆਵਾਜ਼ ਉਹਨਾਂ ਨੇ ਲਾਹੌਰ ਬਹਿ ਕੇ ਰਿਕਾਰਡ ਕੀਤੀ ਹੈ।
ਅੱਛਾ, ਉਹਨਾਂ ਦੀ ਆਪਦੀ ਕਿਤਾਬ ਹੈ, ਆਪਦੀ ਆਵਾਜ਼ ਹੈ ਜੀ।
ਔਰ ਉਹ ਕਿਤਾਬ ਤੁਸੀਂ ਸੁਣੋਗੇ ਨਾ, ਤੁਹਾਨੂੰ ਸਵਾਦ ਆਊਗਾ। ਉਹ ਪੰਜਾਬੀ ਦੀ ਉਪ ਬੋਲੀ ਹੈ ਇੱਕ ਦੰਨੀ, ਪਹਾੜੀ ਵੀ ਬੋਲ ਦਿੰਦੇ ਆ, ਦੰਨੀ ਵੀ ਬੋਲ ਦਿੰਦੇ ਉਹਨੂੰ।
ਠੀਕ ਹੈ,
ਉਹ ਉਸੇ ਲਹਿਜੇ ਦੇ ਵਿੱਚ ਰਿਕਾਰਡ ਕੀਤੀ ਉਹਨਾਂ ਨੇ।
ਕੀ ਬਾਤ ਹੈ।
ਉਹ ਜਿੱਦਾਂ ਮਤਲਬ ਜਿਵੇਂ ਪੁਆਧੀ ਹੈ ਜਾਂ ਪੋਠੋਹਾਰੀ, ਸਰਾਇਕੀ ਹੈ ਨਾ, ਉਹ ਇੱਕ ਥੋੜ੍ਹੇ ਜਿਹੇ Punjab ਦੇ ਖਿੱਤੇ 'ਚ ਬੋਲੀ ਜਾਂਦੀ, ਦੰਨੀ ਬੋਲੀ ਜਾਂਦੀ ਆ, ਉਹਨੂੰ ਕਈ ਪਹਾੜੀ ਵੀ ਕਹਿੰਦੇ ਆ।
ਜਿੱਦਾਂ ਆਪਣੇ ਪੁਆਧੀ ਲਾ ਲਓ ਕੁਛ ਜੀ। ਹੂੰ ਹੂੰ ਬਿਲਕੁਲ ਠੀਕ ਹੈ।
ਉਹ ਉਸੇ ਲਹਿਜੇ 'ਚ ਬੋਲੀ, ਉਹਨਾਂ ਨੇ ਲਿਖੀ ਵੀ ਉਸੇ ਲਹਿਜੇ 'ਚ ਹੈ ਤੇ ਬੋਲੀ ਵੀ ਉਸੇ ਲਹਿਜੇ 'ਚ ਹੈ।
ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਕਿਤਾਬ ਦੀ ਚੋਣ ਕਿੱਦਾਂ ਦੀ? ਜਾਣੀ ਕੋਈ ਬੰਦਾ ਹੋ ਸਕਦਾ ਉਹ ਨਾਵਲ ਪੜ੍ਹਨ ਦਾ ਸ਼ੌਕੀਨ ਹੋਵੇ, ਕੋਈ ਕਹਾਣੀਆਂ, ਛੋਟੀਆਂ ਕਹਾਣੀਆਂ ਕਿ ਭਾਈ ਪੂਰੀ ਕਿਤਾਬ ਔਖੀ ਹੈ, ਕੋਈ ਲੰਬੀ ਕਹਾਣੀ ਪੜ੍ਹਨ ਦਾ ਸ਼ੌਕੀਨ ਹੋ ਸਕਦਾ, ਕੋਈ ਕਵਿਤਾਵਾਂ ਦਾ ਸ਼ੌਕੀਨ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਫਿਰ ਹੋ ਸਕਦਾ ਕਿ ਅਸੀਂ ਕੋਸ਼ਿਸ਼ ਕਰੀਏ ਜੀ ਬੱਚਿਆਂ ਨੂੰ ਸੁਣਾਉਂਦੇ ਹਾਂ, ਕੋਈ ਬੱਚਿਆਂ ਵਾਲੀ ਕਿਤਾਬ ਹੋਣੀ ਚਾਹੀਦੀ ਹੈ।
ਹਾਂਜੀ, ਬਿਲਕੁਲ
ਕੋਈ ਬੰਦਾ ਹੋ ਸਕਦਾ ਕਿ ਭਾਈ ਮੇਰੇ ਕੋਲ ਲੇਖ, ਨਿਬੰਧ, ਕੋਈ ਇਕਾਂਗੀ ਸੁਣਨ ਦਾ ਸ਼ੌਕੀਨ ਹੋ ਸਕਦਾ।
ਬਿਲਕੁਲ,
ਕਿਹੜੀ ਕਿਹੜੀ ਵੰਨਗੀ ਹੈ, ਤਰਜੀਹ ਕਿੱਦਾਂ ਦਿੰਦੇ ਹੋ, ਉਹਦੀ ਚੋਣ ਕਿੱਦਾਂ ਕਰਦੇ ਹੋ ਤੇ ਕੀ ਕੀ ਉਪਲਬਧ ਹੈ?
ਹਾਂਜੀ ਹਾਂਜੀ। ਮੈਂ ਪਰਸਨਲੀ, ਮੈਨੂੰ ਕਦੀ ਕੋਈ ਪੁੱਛੇ ਨਾ, ਪਹਿਲਾਂ ਵੀ ਜਦੋਂ ਕਿਤੇ ਅਜੇ ਰਿਕਾਰਡਿੰਗਾਂ ਨਹੀਂ ਵੀ ਚੱਲਦੀਆਂ ਸੀ, ਮੈਨੂੰ ਕਹਿੰਦੇ ਵੀ ਕਿ ਕੋਈ ਕਿਤਾਬ ਰਿਕਮੈਂਡ ਕਰ।
ਜੀ। ਹੂੰ ਹੂੰ
ਮੈਂ ਕਿਹਾ ਯਾਰ ਕਿਤਾਬ ਇੱਦਾਂ ਹੁੰਦੀ ਜਿੱਦਾਂ ਕੋਈ ਫਿਲਮ ਹੁੰਦੀ ਆ।
ਜੀ।
ਹੁਣ ਮੇਰੀ ਘਰ ਵਾਲੀ ਨੂੰ ਹੋਰਰ ਫਿਲਮਾਂ ਪਸੰਦ ਹੈ, ਮੈਨੂੰ ਨਹੀਂ ਗੀਆਂ, ਹਨਾ।
ਅੱਛਾ ਜੀ, ਇਹ ਉਦਾਹਰਣ ਹੀ ਦਿੱਤੀ ਨਾ ਤੁਸੀਂ।
ਮੈਂ ਕਾਮੇਡੀ ਜਾਂ ਉਦਾਹਰਨ ਇਹ ਰਿਐਲਿਟੀ ਵੀ ਜੇ।
ਅੱਛਾ ਅੱਛਾ
ਤੇ ਉਸੇ ਤਰੀਕੇ ਨਾਲ ਕਿਤਾਬ ਹੋ ਸਕਦਾ ਜਿਹਨੂੰ ਇੱਕ ਪਸੰਦ, ਦੂਜੀ ਉਹਨੂੰ ਨਹੀਂ ਪਸੰਦ।
ਜੀ।
ਉਹ ਕਈ ਵਾਰੀ ਫਿਰ ਨਾ ਗਲਤ ਕਿਤਾਬ ਚੱਕ ਲੈਂਦੇ ਆ ਕਿਸੇ ਦੇ ਕਹਿਣ ਤੇ, ਉਹ ਪੁੱਟ ਆਫ ਹੋ ਜਾਂਦੇ ਵੀ ਕਿਤਾਬਾਂ ਬੇਕਾਰ ਹੈ, ਪਰ ਅਸਲ 'ਚ ਉਹਨਾਂ ਨੇ ਉਹ ਆਪਣੇ ਟੇਸਟ ਨੂੰ ਆਇਡੈਂਟੀਫਾਈ ਨਹੀਂ ਕੀਤਾ ਹੁੰਦਾ ਜਾਂ ਰੈਕਗਨਾਈਜ਼ ਨਹੀਂ ਕੀਤਾ ਹੁੰਦਾ।
ਹਾਂ ਹੂੰ ਜੀ,
ਅੱਛਾ, ਕਿਤਾਬਾਂ ਸਾਡੇ ਕੋਲੇ ਤਕਰੀਬਨ ਹਰੇਕ ਕੈਟੇਗਰੀ ਦੀਆਂ ਨੇ ਜਾਂ ਜਨਰੀ ਕਹਿ ਲਓ ਉਹਨੂੰ।
ਠੀਕ ਹੈ,
ਸਾਡੇ ਕੋਲੇ ਫਿਕਸ਼ਨ, ਨਾਨ ਫਿਕਸ਼ਨ, ਇਤਿਹਾਸ, ਆਟੋਬਾਇਓਗ੍ਰਾਫੀ, ਪੋਇਟਰੀ, ਨਾਵਲ, ਕਹਾਣੀਆਂ, ਹਰੇਕ ਤਰ੍ਹਾਂ ਦੀ ਹੀ ਕਿਤਾਬ ਹੈ। ਹਾਂ, ਕੋਈ ਇਹ ਨਾ ਹੋਵੇ ਵੀ ਉਹਦਾ ਬਿਲਕੁਲ ਹੀ ਮਿਆਰ ਮਾੜਾ ਹੋਵੇ, ਉਹ ਅਸੀਂ ਨਹੀਂ ਕਰਦੇ, ਪਰ ਕੋਸ਼ਿਸ਼ ਇਹੀ ਕਰਦੇ ਕਿ ਚੰਗੀ ਕਿਤਾਬ ਜਿਹੜੀ ਆਪ ਨੂੰ ਜਿਹਨੂੰ ਵੇਖ ਕੇ ਹੋਵੇ ਨਾ ਉਤਸੁਕਤਾ, ਯਾਰ ਇਹ ਕਰਨ ਵਾਲੀ ਆ, ਉਹ ਕਰਦੇ।
ਹਾਂ ਬਿਲਕੁਲ ਠੀਕ ਜੀ।
ਹੁਣ ਕਈ ਇਹੋ ਜਿਹੀਆਂ ਕਿਤਾਬਾਂ ਨੇ ਜਿਹੜੀਆਂ ਅਜੇ ਹੋਈਆਂ ਨਹੀਂ ਹੈ, ਪਾਈਪਲਾਈਨ 'ਚ ਨੇ ਜਾਂ ਰਿਕਾਰਡ ਹੋਈਆਂ, ਲਾਈਵ ਨਹੀਂ ਹੋਈਆਂ, ਉਹ ਏਡੀਆਂ ਸ਼ਾਨਦਾਰ।
ਹੂੰ ਹੂੰ ਜੀ।
ਮੇਰੇ ਪਰਸਨਲ ਵੀ ਕਈ ਬਾਇਸ ਵੀ ਆ ਹੀ ਜਾਂਦਾ।
ਹੂੰ ਹੂੰ
ਖੈਰ ਸਾਡਾ ਜਿਹੜਾ ਮਤਲਬ ਸਾਡੀ ਟੀਮ ਹੈ, ਕਿਉਂਕਿ ਮੈਂ ਉਹ 'ਚ ਇਕੱਲਾ ਥੋੜ੍ਹੀ ਹਾਂ।
ਜੀ।
ਹੁਣ ਲੁਧਿਆਣੇ ਸਟੂਡੀਓ ਸਾਡੇ ਜਿਹੜੇ ਮੁਖੀ ਨੇ, ਉਹ ਉੱਥੋਂ ਦਾ ਕੰਮ ਦੇਖ ਰਹੇ ਆ। ਉਹ ਸਾਡੇ ਜਿੰਨੇ ਵੀ ਨਰੇਟਰ ਨੇ ਨਾ ਜਾਂ ਸਟੂਡੀਓ ਇੰਚਾਰਜ ਨੇ, ਉਹ ਸਾਰਿਆਂ ਦੀਆਂ ਆਪਣੀਆਂ ਵੀ ਦੋ ਦੋ ਤਿੰਨ ਤਿੰਨ ਕਿਤਾਬਾਂ, ਕਿਸੇ ਦੀਆਂ ਪੰਜ ਪੰਜ ਕਿਤਾਬਾਂ ਛਪ ਚੁੱਕੀਆਂ ਨੇ।
ਛਪ ਚੁੱਕੀ ਹੈ, ਠੀਕ ਹੈ,
ਕਿਸੇ ਨੇ ਰੇਡੀਓ 'ਤੇ ਕੰਮ ਕੀਤਾ, ਉਹਨਾਂ ਨੇ ਬਹੁਤ ਵਧੀਆ ਟੀਮ, ਪ੍ਰੋਫੈਸ਼ਨਲ ਟੀਮ ਹੈ।
ਬਿਲਕੁਲ ਠੀਕ ਹੈ
ਉਹ ਸੋ ਸਾਰਿਆਂ ਦੀ ਜਿਹੜੇ ਮਤਲਬ ਕਹਿ ਲਓ ਵੀ ਇੱਕ ਉਹ ਟੀਮ ਬਣੀ ਹੋਈ ਆ, ਉਹ ਪਾਸ ਕਰਦੀ ਵੀ ਹਾਂ ਇਹ ਕਿਤਾਬ ਕਰਨ ਵਾਲੀ ਹੈ। ਅਤੇ ਉਹ ਫਿਰ ਮੇਰੀ ਥੋੜ੍ਹੀ ਜਿਹੀ ਲਿਹਾਜ਼ ਵੀ ਕਰ ਦਿੰਦੇ। ਕਈ ਵਾਰੀ ਮੈਂ ਕਹਿ ਦਿੰਦਾ ਯਾਰ ਆਹ ਕਿਤਾਬ ਕਰਨੀ ਆ, ਅਤੇ ਉਹ ਕਹਿ ਦੇਣਗੇ ਭਾਈ ਇਹ ਤਾਂ ਬਹੁਤੀ ਧਾਰਮਿਕ ਕਿਤਾਬ ਨਹੀਂ ਹੈ।
ਜੀ ਜੀ,
ਮੈਂ ਨਹੀਂ ਯਾਰ ਇਹ ਕਰਨੀ ਆ ਵੀ ਮੈਨੂੰ ਪਸੰਦ ਹੈ, ਵੀ ਚਲੋ ਜਿਹੜਾ ਕਿਸੇ ਨੇ ਸੁਣਨੀ ਹੋਊ ਸੁਣ ਲੂ।
ਬਿਲਕੁਲ ਠੀਕ ਹੈ, ਇੱਦਾਂ ਵੀ ਹੋ ਜਾਂਦਾ।
ਸੋ ਇੱਦਾਂ ਵੀ ਹੁੰਦਾ। ਹਾਂਜੀ
ਚਲੋ, ਆਖਰੀ ਗੱਲ ਜਿਹੜੀ ਮੈਂ, ਕਿਉਂਕਿ ਫਿਰ ਆਪਾਂ ਇਹ ਪੜਾਅਵਾਰ ਕਰਦੇ ਰਹਾਂਗੇ, ਜਦੋਂ ਅਗਲੀ ਵਾਰ ਮੇਰਾ ਕਿਤੇ ਚੱਕਰ ਲੱਗਿਆ ਤੇ ਫਿਰ ਵੀ ਗੱਲਬਾਤ ਕਰਾਂਗੇ। ਸੋ ਮੈਂ ਇੱਕ ਵਾਰ ਫਿਰ ਦੱਸ ਦਿਆਂ, ਸਰ mohabbat singh randhawa ਹੋਰੀ ਪਿੱਛੋਂ ਮਾਝੇ ਤੋਂ ਨੇ, ਅੰਮ੍ਰਿਤਸਰ ਤੋਂ ਨੇ, ਆਸਟ੍ਰੇਲੀਆ ਪੜ੍ਹਨ ਆਏ, ਇੱਥੇ ਆ ਕੇ PhD ਤੱਕ ਦੀ ਪੜ੍ਹਾਈ ਕੀਤੀ, ਆਪਣਾ ਕਾਰੋਬਾਰ ਉਹਨਾਂ ਨੇ ਕਾਰਾਂ ਦੇ ਨਾਲ ਸੰਬੰਧਿਤ ਜਿਹੜਾ ਉਹ ਦੱਸ ਦਿੱਤਾ। ਇਧਰਲੇ ਪਾਸੇ ਇੱਕ ਪਾਗਲਪਣ ਕਹਿੰਦੇ ਜੀ ਚੱਲਦਾ, ਲੱਖਾਂ ਡਾਲਰ ਲਾ ਦਿੱਤੇ ਆ ਕਿ ਪੰਜਾਬੀ ਕਿਤਾਬਾਂ ਸੁਣਨ ਦੇ ਰੂਪ ਦੇ ਵਿੱਚ ਜਿਹੜੀਆਂ ਉਹ ਸਾਡੇ ਕੋਲੇ ਉਪਲਬਧ ਹੋਣ, ਪੁਰਾਣੀ ਪੀੜ੍ਹੀ ਜਿਹੜੀ ਘਰ ਬੈਠੀ ਹੈ ਉਹ ਸੁਣ ਸਕੇ, ਨਵੀਂ ਪੀੜ੍ਹੀ ਉਹਦੇ ਨਾਲ ਜੁੜ ਸਕੇ, ਤੇ ਉਹਨਾਂ ਦਾ ਇੱਕ ਮਿਆਰ ਜਿਹੜਾ ਉਹਨਾਂ ਨੇ ਚੰਗਾ ਸੈੱਟ ਕਰਨ ਦਾ ਯਤਨ ਕੀਤਾ ਹੈ। ਸੁਹਾਵੀ ਆਡੀਓ ਬੁੱਕਸ ਕਿਵੇਂ ਐਂਡਰੋਇਡ ਫੋਨ ਦੇ ਉੱਤੇ ਤੁਸੀਂ ਪਹੁੰਚ ਕਰ ਸਕਦੇ ਹੋ, ਕਿਵੇਂ ਤੁਸੀਂ ਉਹ ਸੇਬ ਵਾਲਾ ਜਿਹੜਾ ਦੰਦੀ ਵੱਢੀ ਸੇਬ ਵਾਲੇ ਫੋਨ ਦੇ ਉੱਤੇ ਸੰਪਰਕ ਕਰ ਸਕਦੇ ਹੋ, ਸਾਰੀਆਂ ਗੱਲਾਂ ਬਾਤਾਂ ਕਲੀਅਰ ਹੋ ਗਈਆਂ। ਕਿਹੜੀਆਂ-ਕਿਹੜੀਆਂ ਕਿਤਾਬਾਂ ਪਈਆਂ ਨੇ ਉਹ ਵੀ ਸਪਸ਼ਟ ਹੋ ਗਿਆ। ਸੰਤੁਸ਼ਟੀ ਹੁੰਦੀ ਹੈ ਜਦੋਂ ਕੋਈ ਕਹਿੰਦਾ ਹੋਵੇਗਾ ਕਿ ਮੈਂ ਕਿਤਾਬ ਪੜ੍ਹੀ ਵੀ ਕਮਾਲ ਹੋ ਗਈ, ਜਾਂ ਜੋ ਅਸੀਂ ਚਾਹੁੰਦੇ ਸੀ ਉਹ ਸਾਨੂੰ ਮਿਲ ਗਿਆ, ਕਦੇ ਸੰਤੁਸ਼ਟੀ ਹੁੰਦੀ ਹੈ ਜਾਂ ਇਹ ਭਟਕਣੀ ਹੈ?
ਨਹੀਂ ਨਹੀਂ, ਸੰਤੁਸ਼ਟੀ ਪੂਰੀ ਹੈ।
ਜੀ।
ਮਤਲਬ ਸੰਤੁਸ਼ਟ ਮੈਂ ਸ਼ੁਰੂ ਤੋਂ ਹੀ ਹੈ।
ਅੱਛਾ,
ਉਹ ਮੇਰਾ ਮਤਲਬ ਨੈਚੁਰਲ ਡਿਫਾਲਟ ਸੈਟਿੰਗ ਹੈ ਮੇਰੀ।
ਠੀਕ ਹੈ।
ਤੇ ਕੋਈ ਕਵੇ ਉਹਦੀ ਵੀ ਖੁਸ਼ੀ ਹੁੰਦੀ ਹੈ। ਮੈਂ ਆਪ ਹੀ ਕਈ ਵਾਰੀ ਸੁਣ ਲੈਂਦਾ ਹੁੰਦਾ ਕਿਤਾਬ।
ਹੂੰ ਹੂੰ
ਪਿੱਛੇ ਜਦੋਂ ਮਤਲਬ ਮੈਂ ਲਾਸਟ ਕਿਤਾਬ ਫਿਨਿਸ਼ ਕੀਤੀ, ਉਹ ਮੈਨੂੰ ਇੰਨੀ ਵਧੀਆ ਲੱਗੀ, ਇੰਨਾ ਮਨ ਨੂੰ ਨਜ਼ਾਰਾ ਆਇਆ, ਮੈਂ ਕਿਹਾ ਯਾਰ ਉਹ ਜਿੰਨਾ ਐਫਰਟ ਲਾਇਆ ਸਫਲ ਹੈ।
ਜੀ, ਸਫਲ, ਠੀਕ ਹੈ।
ਸੋ ਬਹੁਤ ਸੰਤੁਸ਼ਟੀ ਹੈ, ਪਰਮਾਤਮਾ ਦੀ ਕਿਰਪਾ। ਹਾਂਜੀ, ਬਾਕੀ ਪੰਜਾਬੀ ਸਮਾਜ ਵੀ ਬਹੁਤ ਜਿਹੜਾ ਉਹ ਐਪਰੀਸ਼ੀਏਟ ਕਰ ਰਿਹਾ ਤੇ ਉਹ ਚੰਗਾ ਵੀ ਲੱਗਦਾ ਵਾ, ਹੌਸਲਾ ਵੀ ਮਿਲਦਾ।
ਬਿਲਕੁਲ ਠੀਕ ਹੈ। ਚਲੋ, ਬਹੁਤ ਸ਼ੁਕਰੀਆ ਜੀ, ਮਿਹਰਬਾਨੀ, thank you ਜੀ।
ਹਾਂਜੀ, ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸੋ ਸਰ mohabbat singh randhawa ਹੋਰਾਂ ਦੀ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਉਹਨਾਂ ਦਾ ਐਫਰਟ ਕਿਵੇਂ ਦਾ ਲੱਗਾ, ਤੁਸੀਂ ਉੱਥੇ ਤੱਕ ਪਹੁੰਚ ਕਰਕੇ, ਸੁਹਾਵੀ ਆਡੀਓ ਬੁੱਕਸ ਤੱਕ ਪਹੁੰਚ ਕਰਕੇ ਜੇ ਕੋਈ ਦਿੱਕਤ ਆਉਂਦੀ ਹੈ ਸਾਨੂੰ ਟਿੱਪਣੀ ਦੇ ਰੂਪ 'ਚ ਦੱਸ ਦਿਓ, ਜੇ ਠੀਕ ਲੱਗੀ ਟਿੱਪਣੀ ਦੇ ਰੂਪ 'ਚ, ਨਾ ਠੀਕ ਲੱਗੀ ਤਾਂ ਵੀ ਲਿਖ ਦਿਓ, ਪਰ ਭਾਸ਼ਾ ਥੋੜ੍ਹੀ ਜਿਹੀ ਸਹਿਜ ਮਤੇ ਵਾਲੀ ਰੱਖੋਗੇ ਤਾਂ ਚੰਗਾ। ਸੋ ਜੋ ਇਦਾਂ ਦੇ ਐਫਰਟ ਜੇ ਹੋ ਰਹੇ ਨੇ ਤਾਂ ਸਾਡੀ ਵੀ ਡਿਊਟੀ ਬਣਦੀ ਹੈ ਕਿ ਉਹਨਾਂ ਉੱਦਮਾਂ ਨੂੰ ਅਸੀਂ ਤੁਹਾਡੇ ਤੱਕ ਅੱਪੜਦਾ ਕਰੀਏ। ਸੋ ਇੱਕ ਵਾਰ ਫੇਰ ਅਸੀਂ ਤੁਹਾਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਭਾਈ ਕਿਤਾਬਾਂ ਦੇ ਨਾਲ ਜੁੜੀਏ ਜ਼ਰੂਰ, ਸਾਨੂੰ ਸ਼ਬਦ ਦੇ ਨਾਲ ਜਿਹੜਾ ਜੋੜਿਆ ਗਿਆ ਸੀ ਭੋਰਾ ਟੁੱਟ ਗਏ ਹਾਂ। ਸੋ ਦੇਖਦੇ ਹਾਂ ਕਿ ਤੁਹਾਡਾ ਹੁੰਗਾਰਾ ਕਿਹੋ ਜਿਹਾ ਆਉਂਦਾ। ਸੋ ਮੈਨੂੰ parmvir singh baath ਨੂੰ ਇੱਥੇ ਦਿਓ ਆਗਿਆ, ਦੇਖਦੇ ਰਹਿਣਾ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।